ਅੱਛਾ ਲੱਗ, ਅੱਛਾ ਲੱਗ। ਕਹਿੰਦਾ ਮੈਂ ਦਿਖਾਊਂਗਾ। ਐਵੇਂ ਦਿਖਾ ਦੇ ਨਾ, ਐਵੇਂ ਕਰਕੇ ਦਿਖਾ ਦੇ, ਕਹਿ ਦੇਖੋ, ਖਾਓ ਜੀ, ਪੀਓ ਜੀ, ਮਜ਼ੇ ਕਰੋ ਜੀ। ਖਾ ਕੇ ਦੇਖ, ਖਾ ਕੇ ਦੇਖ, ਖਾ ਕੇ ਦੇਖ ਦੰਦੀ ਵੱਢ ਕੇ।
ਨਹੀਂ। ਮੇਰੀ ਮੰਮਾ ਨੂੰ ਲਾਈਕ, ਸ਼ੇਅਰ ਜੀਜਾ ਜ਼ਰੂਰ ਕਰ ਦੇਣਾ ਮਾਮਾ।
ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਮੈਂ ਤੁਹਾਨੂੰ ਬਣਾਉਣਾ ਸਿਖਾਉਂਗੀ ਫਰੈਂਕੀ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਵੀ ਆਪਾਂ ਪਹਿਲਾਂ ਰੋਟੀ ਬਣਾਵਾਂਗੇ ਤੇ ਉਹਦੇ ਵਿੱਚ ਆਪਾਂ ਪਨੀਰ ਭਰ ਕੇ ਖਾਵਾਂਗੇ ਤੇ ਬਾਹਲੇ ਸੌਖੇ ਤਰੀਕੇ ਨਾਲ ਸਿਖਾਵਾਂਗੇ ਤੇ ਤੁਸੀਂ ਬਣੇ ਰਹਿਣਾ ਮੇਰੇ ਨਾਲ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਜਾਇਓ ਨਾ ਤੇ ਪਲੀਜ਼ ਮੈਨੂੰ ਸਪੋਰਟ ਕਰੋ। ਤੇ ਕਰਦੇ ਆ ਫਿਰ ਸ਼ੁਰੂ ਆਪਾਂ ਰੈਸਿਪੀ। ਇਹਦੇ ਵਾਸਤੇ ਲੈਣਾ ਆਪਾਂ ਪਨੀਰ। ਪਨੀਰ ਨੂੰ ਆਪਾਂ ਆਪਣੇ ਹਿਸਾਬ ਨਾਲ ਛੋਟੇ ਜਾਂ ਵੱਡੇ ਟੁਕੜਿਆਂ ਦੇ ਵਿੱਚ ਕੱਟ ਲੈਣਾ ਹੈ। ਮੈਂ ਇਹਦੇ ਵਾਸਤੇ ਬਿਲਕੁਲ ਛੋਟੇ-ਛੋਟੇ ਟੁਕੜੇ ਕੱਟੇ ਸੀਗੇ, ਤੁਸੀਂ ਇਹਦੀ ਜਗ੍ਹਾ ਤੇ ਵੱਡੇ ਟੁਕੜੇ ਵੀ ਲੈ ਸਕਦੇ ਹੋ ਤੇ ਜਾਂ ਫਿਰ ਇਹਨੂੰ ਕੱਦੂਕਸ ਕਰਕੇ ਵੀ ਯੂਜ਼ ਕਰ ਸਕਦੇ ਹੋ। ਤੇ ਲੋ ਜੀ, ਪਨੀਰ ਦੇ ਟੁਕੜੇ ਇਸ ਤਰ੍ਹਾਂ ਕੱਟ ਲੈਣੇ। ਇੱਕ ਗੱਲ ਹੋਰ, ਜਿਹੜੇ ਜ਼ਿਆਦਾ ਫੈਟ ਖਾਣਾ ਪਸੰਦ ਨਹੀਂ ਕਰਦੇ ਜਾਂ ਹੈਲਥ ਕੌਨਸ਼ੀਅਸ ਆ, ਉਹ ਇਹਦੀ ਜਗ੍ਹਾ ਤੇ ਆਪਣਾ ਸੋਇਆ ਪਨੀਰ ਵੀ ਲੈ ਸਕਦੇ ਹੋ, ਕਿਉਂਕਿ ਉਹਦੇ ਵਿੱਚ ਫੈਟ ਬਿਲਕੁਲ ਨਾਮ ਮਾਤਰ ਹੁੰਦੀ ਹੈ। ਤੇ ਹੁਣ ਇਹਨੂੰ ਅਸੀਂ ਮੈਰੀਨੇਟ ਕਰਨਾ ਹੈ 10 ਤੋਂ 15 ਮਿੰਟ ਲਈ। ਮੈਰੀਨੇਟ ਕਰਨ ਦੇ ਲਈ ਆਪਾਂ ਇਹਦੇ ਵਿੱਚ ਪਾਇਆ ਦਹੀਂ, ਲੂਣ। ਲੂਣ ਮੈਂ ਇਹ ਪਿੰਕ ਰੌਕ ਸਾਲਟ ਪਾਇਆ, ਕਿਉਂਕਿ ਮੈਂ ਹਰ ਮਹੀਨੇ ਜਿਹੜਾ ਆਪਣਾ ਲੂਣ ਹੈ ਬਦਲ ਬਦਲ ਕੇ ਲੈ ਕੇ ਆਨੀ ਹੁੰਨੀ ਆ। ਤੇ ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਈ ਸੀ ਥੋੜੀ ਜੀ ਲਾਲ ਮਿਰਚ, ਕਾਲੀ ਮਿਰਚ ਤੇ ਹਲਦੀ। ਹੁਣ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਘੁਮਾ ਫਿਰਾ ਕੇ 10 ਤੋਂ 15 ਮਿੰਟ ਲਈ ਇਹਨੂੰ ਸਾਈਡ ਤੇ ਰੱਖ ਦੇਣਾ। ਤੋਂ 15 ਮਿੰਟ ਦੇ ਵਿੱਚ ਜਿਹੜੇ ਨਮਕ, ਮਿਰਚ, ਮਸਾਲੇ ਆਪਾਂ ਪਾਏ ਸੀ ਤੇ ਦਹੀਂ ਪਾਇਆ ਸੀ, ਉਹ ਸਾਰੇ ਉਹਦੇ ਵਿੱਚ ਪਨੀਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਇੰਨੇ ਆਪਾਂ ਗੁੰਨ ਲੈਂਦੇ ਆ ਆਟਾ। ਤੇ ਜਿਹੜਾ ਆਪਾਂ ਆਟਾ ਗੁੰਨਣਾ, ਇਹਦੇ ਵਿੱਚ ਆਪਾਂ ਕੋਈ ਮੈਦਾ ਨਹੀਂ ਮਿਕਸ ਕਰਨਾ, ਕੋਈ ਸੂਜੀ ਨਹੀਂ ਮਿਕਸ ਕਰਨੀ। ਨਾਰਮਲ ਜਿਹੜਾ ਆਪਾਂ ਘਰੇ ਰੋਟੀ ਬਣਾਉਂਦੇ ਆ, ਉਹੀ ਆਟਾ ਯੂਜ਼ ਕਰਨਾ। ਜੇ ਤੁਸੀਂ ਚਾਹੁੰਦੇ ਹੋ ਜ਼ਿਆਦਾ ਬਰੀਕ ਖਾਣਾ ਤੇ ਤੁਸੀਂ ਮੈਦਾ ਯੂਜ਼ ਕਰ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਮੈਦਾ ਸਰੀਰ ਲਈ ਵੈਸੇ ਹੀ ਹਾਨੀਕਾਰਕ ਹੈ, ਤੁਸੀਂ ਨਾ ਹੀ ਯੂਜ਼ ਕਰਿਓ, ਆਟਾ ਸਿੰਪਲ ਯੂਜ਼ ਕਰ ਲਿਓ। ਤੇ ਇਹਦੇ ਵਿੱਚ ਪਾਣਾ ਆਪਾਂ ਬਿਲਕੁਲ ਥੋੜਾ ਜਿਹਾ ਨਮਕ, ਸਿਰਫ ਟੇਸਟ ਦੇਣ ਲਈ, ਕਿਉਂਕਿ ਜਦੋਂ ਆਪਾਂ ਰੋਟੀ ਖਾਵਾਂਗੇ ਤੇ ਫਿੱਕੀ ਫਿੱਕੀ ਜੀ ਮੂੰਹ ਚ ਆਂਦੀ, ਵਧੀਆ ਨਹੀਂ ਲੱਗਣੀ। ਥੋੜਾ ਜਿਹਾ ਨਮਕ ਪਾ ਕੇ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਆਟਾ ਗੁੰਨ ਕੇ ਸਾਈਡ ਤੇ ਰੱਖ ਦੇਣਾ। ਤੇ ਆਟਾ ਗੁੰਨਣ ਤੋਂ ਬਾਅਦ ਉਹਨੂੰ 10 ਤੋਂ 15 ਮਿੰਟ ਬਾਅਦ ਇੱਕ ਵਾਰ, ਪਹਿਲਾਂ ਤਾਂ ਆਪਾਂ ਕੱਚਾ ਜਿਹਾ ਆਟਾ ਗੁੰਨ ਕੇ ਰੱਖ ਦੇਣਾ, ਫਿਰ ਉਸ ਤੋਂ ਬਾਅਦ ਆਪਾਂ 10 ਤੋਂ 15 ਮਿੰਟ ਬਾਅਦ ਦੁਬਾਰਾ ਉਹਨੂੰ ਮੁੱਕੀ ਦੇਣੀ ਹੈ। ਤੇ ਕਿਉਂਕਿ ਪਹਿਲੇ ਜ਼ਮਾਨਿਆਂ 'ਚ ਨਾ ਰਸੋਈਆਂ ਹੁੰਦੀਆਂ ਸੀ ਨੀਚੇ ਤੇ ਨੀਚੇ ਬੈਠ ਕੇ ਰੋਟੀ ਪਕਾਈ ਜਾਂਦੀ ਸੀ। ਉਹਦੇ ਨਾਲ ਜਿਹੜਾ ਆਪਾਂ ਆਟਾ ਗੁੰਨਦੇ ਸੀਗੇ ਚੰਗੀ ਤਰ੍ਹਾਂ, ਉਹ ਬੈਠ ਕੇ ਨੀਚੇ ਬੈਠਣ ਦੇ ਨਾਲ ਮੁੱਕੀਆਂ ਲਾ ਲਾ ਕੇ ਉੱਥੇ ਜ਼ੋਰ ਲੱਗਦਾ ਸੀ ਤੇ ਆਟਾ ਇੱਕੋ ਵਾਰ 'ਚ ਬਹੁਤ ਵਧੀਆ ਪੱਕ ਜਾਂਦਾ ਸੀ। ਪਰ ਅੱਜ ਕੱਲ੍ਹ ਆਪਣੀਆਂ ਰਸੋਈਆਂ ਉੱਪਰ ਨੇ, ਸਲਫਾਂ ਤੇ ਖੜੇ ਹੋ ਕੇ ਬਣਾਈ ਦੀ ਆ, ਇਸ ਲਈ ਆਟਾ ਲਾਉਣ ਦੇ ਵਿੱਚ ਥੋੜੀ ਦੇਰ ਜੇ ਤੁਸੀਂ ਪਹਿਲਾਂ ਉਹਨੂੰ ਰੱਖ ਦੋਗੇ, ਉਸ ਤੋਂ ਬਾਅਦ ਪਕਾਓਗੇ ਤੇ ਉਹ ਜ਼ਿਆਦਾ ਵਧੀਆ ਬਣਦਾ। ਤੇ ਲੋ ਜੀ, ਹੁਣ ਆਪਾਂ ਜਿਹੜਾ ਮੈਰੀਨੇਟ ਕੀਤਾ ਹੋਇਆ ਸੀ, ਉਹਨੂੰ 10 ਤੋਂ 15 ਮਿੰਟ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਆਪਾਂ ਕੋਈ ਤੇਲ ਨਹੀਂ ਪਾਣਾ, ਕੋਈ ਘਿਓ ਨਹੀਂ ਪਾਣਾ। ਇਹਨੂੰ ਸਿੰਪਲ ਆਪਾਂ ਕੜਾਹੀ ਦੇ ਵਿੱਚ ਬਸ ਪਾ ਕੇ 5-7 ਮਿੰਟ ਲਈ ਪੱਕਣ ਲਈ ਰੱਖ ਦੇਣਾ। ਜਦੋਂ ਤੱਕ ਪਨੀਰ ਆਪਣਾ ਪੱਕਦਾ, ਇੰਨੇ ਆਪਾਂ ਆਪਣੇ ਜਿਹੜੇ ਜੋ ਵੀ ਆਪਾਂ ਸਬਜ਼ੀਆਂ ਪਾਣੀਆਂ ਨੇ, ਤੁਸੀਂ ਆਪਣੀ ਪਸੰਦ ਦੀਆਂ ਜੋ ਸਬਜ਼ੀਆਂ ਪਾਣਾ ਚਾਹੁੰਦੇ ਹੋ, ਤੁਸੀਂ ਉਹ ਪਾ ਸਕਦੇ ਹੋ। ਮੈਂ ਇਹਦੇ ਵਿੱਚ ਸ਼ਿਮਲਾ ਮਿਰਚ ਪਾਈ ਸੀ ਬਿਲਕੁਲ ਲੰਬੀ ਲੰਬੀ ਕੱਟ ਕੇ, ਤੇ ਨਾਲ ਹੀ ਪਾਏ ਸੀ ਪਿਆਜ਼। ਪਿਆਜ਼ ਆਪਾਂ ਗੋਲ-ਗੋਲ ਕੱਟ ਕੇ ਇਹਨਾਂ ਦੇ ਚੰਗੀ ਤਰ੍ਹਾਂ ਲੱਛੇ ਕੱਢ ਲੈਣੇ ਆ, ਇਹਨਾਂ ਨੂੰ ਵੀ ਆਪਾਂ ਵਿੱਚ ਹੀ ਪਾ ਦੇਣਾ। ਹੁਣ ਦੇਖੋ, ਪਨੀਰ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਹੋਇਆ ਤੇ ਨਾਲ ਹੀ ਆਪਾਂ ਹੁਣ ਸ਼ਿਮਲਾ ਮਿਰਚ ਤੇ ਆਪਣੀ ਜਿਹੜੇ ਪਿਆਜ਼ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲੈਣਾ। ਤੇ ਆਹ ਦੇਖੋ, ਆਟੇ ਨੂੰ ਮੈਂ ਦੁਬਾਰਾ ਮੁੱਕੀ ਦੇਤੀ ਤੇ ਚੰਗੀ ਤਰ੍ਹਾਂ ਹੁਣ ਇਹ ਆਟਾ ਆਪਣਾ ਬਿਲਕੁਲ ਸੌਫਟ ਹੋ ਚੁੱਕਿਆ। ਹੁਣ ਆਪਾਂ ਜਿੱਦਾਂ ਰੋਟੀ ਬੇਲਦੇ ਹੁੰਨੇ ਆ ਆਪਣੀ ਆਮ ਰੋਟੀ, ਉਦਾਂ ਹੀ ਆਪਾਂ ਰੋਟੀ ਬੇਲ ਲੈਣੀ ਹੈ। ਤੇ ਚੰਗੀ ਤਰ੍ਹਾਂ ਬੇਲ ਕੇ ਜਿੱਦਾਂ ਆਪਾਂ ਸਕੂਲ ਦੇ ਵਿੱਚ ਪੱਖਾ ਨਹੀਂ ਸੀ ਬਣਾਉਂਦੇ ਹੁੰਦੇ ਛੋਟੇ ਹੁੰਦੇ, ਉਸੇ ਤਰ੍ਹਾਂ ਪੱਖਾ ਜਿਹਾ ਬਣਾ ਲੈਣਾ ਤੇ ਇਹਨੂੰ ਆਪਾਂ ਪੱਖਾ ਜਿਹਾ ਬਣਾ ਕੇ ਇਹਨੂੰ ਇਸ ਤਰ੍ਹਾਂ ਗੋਲ-ਗੋਲ ਜਿਹਾ ਲਪੇਟਣਾ ਸ਼ੁਰੂ ਕਰ ਦੇਣਾ ਤੇ ਗੋਲ-ਗੋਲ ਲਪੇਟ ਕੇ ਲੱਛੇ ਪਰੌਂਠੇ ਵਰਗਾ ਬਣ ਜੂਗਾ। ਤੇ ਇਹਨੂੰ ਹੁਣ ਆਪਾਂ ਬਿਲਕੁਲ ਹੀ ਪੋਲੇ ਹੱਥਾਂ ਨਾਲ ਬੇਲਣਾ। ਇਹਦੇ ਵਿੱਚ ਥੋੜਾ ਜਿਹਾ ਧੂੜਾ ਲਾਣਾ, ਚਾਹੇ ਤੁਸੀਂ ਘਿਓ ਲਾ ਕੇ ਬੇਲ ਲਿਓ, ਘਿਓ ਦੇ ਨਾਲ ਲੱਛੇ ਜ਼ਿਆਦਾ ਵਧੀਆ ਬਣਦੇ ਆ ਤੇ ਘਿਓ ਇਹ 'ਚ ਰੱਜਵਾਂ ਲਾਣਾ ਆਪਾਂ, ਕਿਉਂਕਿ ਉਹਦੇ ਨਾਲ ਲੱਛੇ ਵਧੀਆ ਬਣਨਗੇ। ਤੇ ਲੋ ਜੀ, ਹੁਣ ਬਿਲਕੁਲ ਪੋਲੇ ਹੱਥਾਂ ਨਾਲ ਬੇਲ ਕੇ ਆਪਣਾ ਲੱਛਾ ਪਰਾਂਠਾ ਆ ਦੇਖੋ ਇਸ ਤਰ੍ਹਾਂ ਬਣ ਕੇ ਤਿਆਰ ਹੈ। ਹੁਣ ਆਪਾਂ ਜਿਵੇਂ ਰੋਟੀ ਸੇਕਦੇ ਆ ਜਿੱਦਾਂ ਤਵੇ ਤੇ, ਉਸੇ ਤਰ੍ਹਾਂ ਆਪਾਂ ਦੋਨੇ ਪਾਸੇ ਰੋਟੀ ਨੂੰ ਚੰਗੀ ਤਰ੍ਹਾਂ ਘਿਓ ਲਗਾ ਲਗਾ ਕੇ ਸੇਕ ਲੈਣਾ ਤੇ ਇਹਨੂੰ ਜ਼ਿਆਦਾ ਆਪਾਂ ਰਾੜਨਾ ਵੀ ਨਹੀਂ ਹੈਗਾ ਤੇ ਜ਼ਿਆਦਾ ਕੱਚਾ ਵੀ ਨਹੀਂ ਰੱਖਣਾ, ਕਿਉਂਕਿ ਆਪਾਂ ਇਹਨੂੰ ਬਿਲਕੁਲ ਫੋਲਡ ਕਰਨਾ ਬਾਅਦ ਦੇ ਵਿੱਚ। ਜੇ ਆਪਾਂ ਚੰਗੀ ਤਰ੍ਹਾਂ ਰਾੜ ਲਾਂਗੇ, ਫਿਰ ਉਹ ਪਾਪੜ ਜਿਹਾ ਬਣ ਜੂ ਤੇ ਫੋਲਡ ਹੋਣ ਦੇ ਵਿੱਚ ਦਿੱਕਤ ਆਊਗੀ। ਤੇ ਲੋ ਜੀ, ਹੁਣ ਆਪਾਂ ਇਹਨੂੰ ਦੋਨੇ ਪਾਸਿਓਂ ਘਿਓ ਲਗਾ ਕੇ ਸੇਕ ਲਿਆ। ਜਿਹੜਾ ਮੇਰਾ ਤਵਾ, ਇਹ ਤਵਾ ਮੈਂ ਨਾਨ ਸਟਿਕ ਤਵਾ ਲੈ ਕੇ ਆਈ ਸੀ, ਪਰ ਇਹਨੂੰ ਨਾ ਧੋਣ ਦੇ ਵਿੱਚ ਬੜੀ ਦਿੱਕਤ ਆਈ ਮੈਨੂੰ। ਜਦੋਂ ਮੈਂ ਧੋਨੀ ਆ ਇਹਨੂੰ ਤੇ ਉਸ ਤੋਂ ਬਾਅਦ ਇਹਦਾ ਰੰਗ ਉਤਰਨਾ ਸ਼ੁਰੂ ਹੋ ਜਾਂਦਾ। ਤੇ ਤੁਹਾਡੇ ਕੋਲ ਜੇ ਕੋਈ ਇਹਦਾ ਸੋਲੂਸ਼ਨ ਹੈਗਾ ਤਾਂ ਤੁਸੀਂ ਮੈਨੂੰ ਜ਼ਰੂਰ ਇਹਦਾ ਸੋਲੂਸ਼ਨ ਵੀ ਦੱਸਿਓ ਵੀ ਇਹਨੂੰ ਧੋਇਆ ਕਿੱਦਾਂ ਜਾ ਸਕਦਾ। ਤੇ ਲੋ ਜੀ, ਹੁਣ ਆਪਾਂ ਚੰਗੀ ਤਰ੍ਹਾਂ ਰੋਟੀ ਨੂੰ ਸੇਕ ਲਿਆ ਦੋਨੇ ਪਾਸਿਓਂ ਤੇ ਹੁਣ ਆਪਾਂ ਲੈਣਾ ਇਹਨੂੰ ਰੋਟੀ ਨੂੰ ਭਾਂਡੇ ਦੇ ਵਿੱਚ ਕੱਢ, ਪਲੇਟ ਦੇ ਵਿੱਚ ਕੱਢ ਕੇ ਹੁਣ ਤੁਹਾਨੂੰ ਮੈਂ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਮਿੱਧ ਕੇ ਦਿਖਾਉਂਗੀ ਤਾਂ ਇਹ ਪੂਰਾ ਲੱਛਾ ਪਰਾਂਠਾ ਬਣ ਰਿਹਾ। ਪਰ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ ਨਹੀਂ ਹੈਗਾ, ਕਿਉਂਕਿ ਆਪਾਂ ਇਹਦਾ ਰੋਲ ਬਣਾਉਣਾ, ਫਿਰ ਇਹ ਫਟ ਜੂਗਾ। ਤੇ ਲੋ ਜੀ, ਹੁਣ ਆਪਣੇ ਕੋਲ ਜਿਹੜੀਆਂ ਵੀ ਤੁਹਾਡੇ ਕੋਲ ਘਰੇ ਸੌਸਿਸ ਪਈਆਂ ਨੇ, ਤੁਸੀਂ ਉਹ ਪਾ ਸਕਦੇ ਹੋ, ਜਾਂ ਫਿਰ ਤੁਸੀਂ ਜੇ ਇਮਲੀ ਦੀ ਚਟਨੀ ਵਗੈਰਾ ਖਾਣੀ ਪਸੰਦ ਕਰਦੇ ਹੋ, ਹਰੀ ਚਟਨੀ ਖਾਣੀ ਪਸੰਦ ਕਰਦੇ ਹੋ, ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਮੈਂ ਇਹਦੇ ਵਾਸਤੇ ਯੂਜ਼ ਕੀਤੀ ਸੀ ਪੀਜ਼ਾ ਪਾਸਤਾ ਸੌਸ ਤੇ ਨਾਲ ਥੋੜੀ ਜਿਹੀ ਪਾਈ ਸੀ ਮਿਓਨੀਜ਼। ਤੁਸੀਂ ਇਹਦੇ ਵਾਸਤੇ ਦਹੀਂ ਵੀ ਯੂਜ਼ ਕਰ ਸਕਦੇ ਹੋ, ਜੇਕਰ ਤੁਸੀਂ ਬਾਹਰ ਦੀਆਂ ਸੌਸ ਵਗੈਰਾ ਖਾਣੀਆਂ ਨਹੀਂ ਪਸੰਦ ਕਰਦੇ। ਵੀਡੀਓ ਦੀ ਸਟਾਰਟਿੰਗ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਮੇਰਾ ਲੱਡੂ, ਮੇਰਾ ਮੁੰਨਾ, ਇਹ ਵੀ ਐਦਾਂ ਦੀਆਂ ਸੌਸਿਸ ਵਗੈਰਾ ਖਾਣੀਆਂ ਪਸੰਦ ਨਹੀਂ ਕਰਦਾ। ਉਹਨੇ ਵੀ ਮੂੰਹ ਲਗਾ ਕੇ ਸਾਈਡ ਤੇ ਰੱਖਤਾ ਸੀ, ਪਰ ਇਹ ਮੈਂ ਉਹਦੇ ਪਾਪਾ ਲਈ ਬਣਾਇਆ ਸੀ ਤੇ ਉਹਦੇ ਵਾਸਤੇ ਮੈਂ ਦਹੀਂ ਤੇ ਹਰੀ ਚਟਨੀ ਨੂੰ ਯੂਜ਼ ਕਰਕੇ ਉਹਦੇ ਵਾਸਤੇ ਅਲੱਗ ਤੋਂ ਇਹ ਬਣਾਇਆ ਸੀ ਫਰੈਂਕੀ। ਤੇ ਹੁਣ ਜਿਹੜਾ ਆਪਾਂ ਸਬਜ਼ੀ ਤਿਆਰ ਕੀਤੀ ਹੋਈ ਸੀਗੀ, ਪਨੀਰ, ਸ਼ਿਮਲਾ ਮਿਰਚ, ਪਿਆਜ਼ ਵਗੈਰਾ ਸਾਰਾ ਕੁਝ ਪਾ ਕੇ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਤੁਸੀਂ ਆਪਣੀ ਪਸੰਦ ਦੀ ਜੋ ਵੀ ਸਬਜ਼ੀ ਖਾਣਾ ਪਸੰਦ ਕਰਦੇ ਹੋ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਪਾ ਦੇਣਾ, ਇੱਕ ਸਾਈਡ ਤੇ ਰੱਖਣਾ। ਉਸ ਤੋਂ ਬਾਅਦ ਆਪਾਂ ਸੌਸ ਪਈ ਹੈ ਜਿਹੜੀ ਵੀ ਘਰੇ, ਉਹਨੂੰ ਪਾ ਲੈਣਾ। ਫਿਰ ਆਪਾਂ ਪਾਣੇ ਆ ਥੋੜੇ ਜਿਹੇ ਚੀਲੀ ਫਲੇਕਸ ਤੇ ਥੋੜਾ ਜਿਹਾ ਔਰਗੈਨੋ। ਇਹ ਸਿਰਫ ਔਰ ਸਿਰਫ ਟੇਸਟ ਦੇਣ ਲਈ ਹੈ, ਜੇ ਤੁਸੀਂ ਪਾਣਾ ਨਹੀਂ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਫੋਲਡ ਕਰ ਦੇਣਾ ਤੇ ਫੋਲਡ ਕਰਨ ਤੋਂ ਬਾਅਦ ਸਾਡੀ ਫਰੈਂਕੀ ਬਣ ਕੇ ਤਿਆਰ ਹੈ। ਇਸ ਤਰ੍ਹਾਂ ਇਹ ਆਣੀ ਨਹੀਂ ਲੋਟ। ਫਿਰ ਇਹਨੂੰ ਆਪਾਂ ਕੀ ਕੀਤਾ, ਇਹਨੂੰ ਚੰਗੀ ਤਰ੍ਹਾਂ ਆਪਾਂ ਕਾਗਜ਼ ਦੇ ਵਿੱਚ ਲਪੇਟ ਕੇ, ਤੁਸੀਂ ਚਾਹੋ ਤਾਂ ਜਿਹੜੇ ਵੀ ਕਾਗਜ਼ 'ਚ ਲਪੇਟ ਕੇ ਖਾਣਾ ਚਾਹੁੰਦੇ ਹੋ, ਤੁਸੀਂ ਖਾ ਸਕਦੇ ਹੋ। ਤੇ ਲੋ ਜੀ, ਆਪਾਂ ਹੁਣ ਕਾਗਜ਼ ਦੇ ਵਿੱਚ ਲਪੇਟਾ ਜਿਹਾ ਪਾ ਦੇਣਾ, ਇਹਨੂੰ ਬਿਲਕੁਲ ਹੀ ਆਪਾਂ ਮਾਰਕੀਟ ਸਟਾਈਲ ਬਣਾ ਦੇਣਾ।
ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹਨੂੰ ਘਰੇ ਕਦੀ ਬਣਾਇਆ, ਤੇ ਜੇ ਬਣਾਇਆ ਤੁਸੀਂ ਕਿਹੜਾ ਆਟਾ ਯੂਜ਼ ਕਰਦੇ ਹੋ, ਮੈਦਾ ਯੂਜ਼ ਕਰਦੇ ਹੋ ਜਾਂ ਫਿਰ ਤੁਸੀਂ ਸੂਜੀ ਦਾ ਆਟਾ ਯੂਜ਼ ਕਰਦੇ ਹੋ ਜਾਂ ਨਾਰਮਲ ਜਿਹੜਾ ਆਪਾਂ ਆਟਾ ਯੂਜ਼ ਕੀਤਾ ਉਹ ਯੂਜ਼ ਕਰਦੇ ਹੋ। ਤੇ ਲੋ ਜੀ, ਫਰੈਂਕੀ ਆਪਣੀ ਬਣ ਕੇ ਤਿਆਰ ਹੈ ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਵੀਡੀਓ ਦੇ ਨੀਚੇ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਓਕੇ ਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਵਿੱਚ। ਤੇ ਨਾਲ ਹੀ ਇੱਕ ਆਪਣੀ ਅੰਬ ਦੇ ਮਲਾਂਜੀ ਦੀ ਵੀਡੀਓ ਬਹੁਤ ਵਾਇਰਲ ਜਾ ਰਹੀ ਹੈ, ਤੁਸੀਂ ਜਾ ਕੇ ਜ਼ਰੂਰ ਦੇਖਿਓ ਉਹਨੂੰ। ਹੁਣ ਅੰਬ ਤਾਂ ਹੈ ਨਹੀਂ, ਪਰ ਜਾ ਕੇ ਜ਼ਰੂਰ ਦੇਖ ਲਿਓ। ਤੇ ਜੇਕਰ ਤੁਹਾਨੂੰ ਮਿਲਦੇ ਹੋਏ ਤਾਂ ਤੁਸੀਂ ਉਹ ਰੈਸਿਪੀ ਵੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਹੁਣ ਮੈਂ ਹੋਰ ਕਿਹੜੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਕਿਹੜੀ ਕਿਹੜੀ ਰੈਸਿਪੀ ਆਪਾਂ ਲੈ ਕੇ ਆਈਏ। ਤੇ ਲੋ ਜੀ, ਤੁਹਾਨੂੰ ਖਾ ਕੇ ਵੀ ਦਿਖਾਈਏ। ਤੇ ਜਿਹੜੀ ਫਰੈਂਕੀ ਸੀ ਵਾਕਈ ਬਹੁਤ ਸਵਾਦ ਬਣੀ ਸੀ। ਤੁਸੀਂ ਇਹਦੇ ਵਿੱਚ ਕੁਝ ਵੀ ਹੋਰ ਸਬਜ਼ੀਆਂ ਪਾ ਕੇ ਜੋ ਤੁਸੀਂ ਪਸੰਦ ਕਰਦੇ ਹੋ ਬਣਾ ਕੇ ਖਾ ਸਕਦੇ ਹੋ। ਤੇ ਓਕੇ ਜੀ, ਬਾਏ ਬਾਏ।